ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਲੱਗੇ ਜੀ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਵੀਡੀਓ ਜੀ ਆਪਾਂ ਲੇਟ ਹੀ ਸ਼ੁਰੂ ਕਰ ਰਹੇ ਹਾਂ, ਸ਼ਾਮ ਦਾ ਟਾਈਮ ਹੋ ਗਿਆ, 5 ਵੱਜ ਗਿਆ ਇਦਾਂ। ਤੇ ਬਸ ਦਿਨੇ ਉਹ ਟਾਈਮ ਹੀ ਨਹੀਂ ਲੱਗਿਆ। ਪਹਿਲਾਂ ਭੈਣ ਵਾਲੇ ਵਲੌਗ 'ਚ ਤੁਸੀਂ ਦੇਖਿਓ, ਆਪਾਂ ਉਧਰ ਗਏ ਸੀ, ਥੋੜਾ ਜਿਹਾ ਕੰਮ ਸੀ ਸਰਕਾਰੀ ਆਪਾਂ ਨੂੰ, ਵੀ ਸਾਡੇ ਨਾ ਇੱਧਰ ਹਰਿਆਣੇ 'ਚ ਵੀ ਸਕੀਮ ਆਈ ਹੈਗੀ ਵੀ 2100 ਰੁਪਈਆ ਖਾਤੇ 'ਚ ਆਇਆ ਕਰੂਗਾ ਮਹੀਨੇ ਤੋਂ, ਵੀ ਹਰਿਆਣਾ ਸਰਕਾਰ ਦੀ ਸਕੀਮ ਆਈ ਹੈ। ਤੇ ਅਸੀਂ ਉਹਦੇ ਫਾਰਮ 'ਚ ਭਰਨ ਗਏ ਸੀ। ਕੀ ਆ, ਚਲੋ ਮੈਂ ਕਿਹਾ ਆ ਜਾ ਕਰਨ ਹਨਾ, ਤੇ ਚਲੋ ਫਿਰ ਆਪਣੇ ਫਾਰਮ 'ਚ ਭਰਿਆ, ਫਾਰਮ ਭਰਨੇ ਸਾਰੇ ਸੀ, ਤੇ ਜੇ ਆ ਜਾਣ ਤਾਂ ਬਹੁਤ ਵਧੀਆ ਗੱਲ ਹੈ। ਬਸ ਆਪਣਾ ਸਾਰਾ ਦਿਨ ਉਧਰ ਹੀ ਲਹਿ ਗਿਆ ਤੇ ਥੱਕ ਗਏ ਜੀ ਉੱਥੇ। ਬਾਹਲੀ ਪਕਾਈ ਹੁੰਦੀ ਹੈ ਬੈਂਕਾਂ ਬੂੰਕਾਂ ਜਾਣਾ ਹੋਵੇ, ਜਾਂ ਕਦੇ ਬੈਂਕ 'ਚ ਜਾ, ਕਦੇ ਕੀ ਕੁਛ ਕਰ, ਕਦੇ ਕੁਛ। ਹੁਣ ਆਪਾਂ ਧਰਨ ਲੱਗ ਗਏ ਜੀ। ਦੇਖ, ਅੱਜ ਰੋਟੀ ਨਹੀਂ ਖਾਧੀ ਤੂੰ ਹਨਾ ਮਗਰੋਂ, ਨਾ ਰੋਟੀ ਖਾਧੀ ਨਾ ਚਾਹ ਪੀਤੀ ਹੈ, ਆਏਂ ਵਗ ਗਿਆ ਪਿੰਡ। ਚਾਹ ਵੀ ਨਹੀਂ ਪੀਤੀ ਪੁੱਤ? ਗਲਾਸ ਤਾਂ ਤੇਰਾ ਹੈ ਨਹੀਂ ਸੀ।
ਬਾਟੀ ਇੱਕ ਕੌਲਾ ਸੀ ਤੇ ਇੱਕ ਵੱਡੀ ਬਾਟੀ ਸੀ।
ਪੀਤੀ ਸੀ?
ਵੱਡੀ ਬਾਟੀ 'ਚ ਮੈਂ ਪੀਤੀ ਸੀ।
ਠੀਕ।
ਡੈਡੀ, ਮੈਂ ਵੱਡੀ ਬਾਟੀ 'ਚ ਪੀਤੀ ਸੀ ਨਾ ਚਾਹ। ਪੀਤੀ ਤਾਂ ਹੀ।
ਲਓ ਜੀ, ਅੱਜ ਆਪਾਂ ਬਣਾਵਾਂਗੇ ਛੋਲੀਆ। ਭਰਿਆ ਸੀਗਾ ਉਹਦਾ ਛੋਲੀਏ ਦਾ, ਵਾਹਵਾ ਨਿਕਲਿਆ ਸੀ, 2 ਕਿਲੋ ਲਿਆਏ ਸੀ ਕੱਲ ਡੈਡੀ। ਕੌਲਾ ਅੱਧੇ ਰੱਖ ਲਏ ਮੈਂ, ਅੱਧਾ ਕੁ ਮੈਂ ਕਿਹਾ ਚੱਲ ਅੱਧੋਂ ਘੱਟ ਰੱਖ ਲਏ, ਅੱਧੋਂ ਜ਼ਿਆਦਾ ਬਣਾ ਲਾਂਗੇ ਅੱਜ। ਤੇ
ਉਹ ਮੰਮੀ, ਛੋਲੀਏ ਦਾ ਕਿੰਨਾ ਪਿਆ ਨਾ ਉਹ।
ਕੀ?
ਉਹ ਨਾ ਛੋਲੀਆ ਇਹਨੂੰ ਉਹ ਘਾਹ ਆ ਉਹਨਾਂ।
ਹਾਂ। ਲਓ ਜੀ, ਕੱਲ ਵਾਲੀ ਵੀਡੀਓ ਤੇ ਬਹੁਤ ਭੈਣਾਂ ਦੇ ਕਮੈਂਟ ਆਏ, ਕਹਿੰਦੇ ਦੀਦੀ ਅਸੀਂ ਇਹਨੂੰ ਕੁੱਜਾ ਆਹਦੇ ਆ, ਅਸੀਂ ਤਪਲਾ ਨਹੀਂ ਆਹਦੇ ਜੀ, ਅਸੀਂ ਵੀ ਕੁੱਜਾ ਹੀ ਆਹਦੇ ਆ। ਜਾਂ ਜਿਵੇਂ ਅਸੀਂ ਜਿਹਦੇ 'ਚ ਦੁੱਧ ਜਮਾਉਣੇ ਆ, ਉਹਨੂੰ ਅਸੀਂ ਰਿੜਕਣੀ ਆਹਦੇ ਆ, ਇਹਨੂੰ ਅਸੀਂ ਕੁੱਜਾ ਆਹਦੇ ਆ। ਪਤਾ ਕੀ ਹੈ, ਜਿਹੜੇ ਭਾਈ ਤੋਂ ਲਿਆਂਦਾ ਸੀ ਉਹ ਤਪਲਾ ਤਪਲਾ ਕਰਦਾ ਸੀ। ਮੈਂ ਕਿਹਾ ਜੇ ਆਪਾਂ ਇਹਨੂੰ ਕੁੱਜਾ ਕਹਿਣ ਲੱਗ ਗਏ, ਤੁਸੀਂ ਆਖੋਗੇ ਵੀ ਇਹ ਤਪਲਾ ਹੁੰਦਾ। ਤੇ ਨਹੀਂ, ਸਾਡੇ ਇੱਧਰ ਵੀ ਅਸੀਂ ਕੁੱਜਾ ਹੀ ਕਹਿੰਦੇ ਆ ਇਹਨੂੰ। ਤੇ ਜੇ ਤਾਂ ਕੁੱਕਰ 'ਚ ਸਬਜ਼ੀ ਬਣਾਉਂਦੇ ਸੀਗੇ ਤਾਂ ਆਖ ਦਿੰਦੇ ਕੁੱਕਰ 'ਚ ਨਾ ਬਣਾਇਆ ਕਰੋ। ਕੱਲ ਵਾਲੀ ਵੀਡੀਓ ਤੇ ਆਏ ਕਮੈਂਟ, ਕਹਿੰਦੇ ਭੈਣ ਜੀ ਇਹਦੇ 'ਚ ਸਬਜ਼ੀ ਨਹੀਂ ਬਣਦੀ, ਵੀ ਇਹ 'ਚ ਸਾਗ ਬਣਦਾ, ਜਾਂ ਕਹਿੰਦੇ ਵੀ ਜਿਵੇਂ ਸੁੱਕੀ ਮੂੰਗੀ ਬਣਦੀ ਵੀ ਸਬਜ਼ੀ ਹੁੰਦੀ ਹੈ ਜਿਹੜੀ, ਉਹ ਬਣਦੀ ਹੈ, ਤੇ ਇਹ 'ਚ ਕਹਿੰਦੇ ਸਬਜ਼ੀ ਨਹੀਂ ਬਣਦੀ। ਤੇ ਕਈਆਂ ਨੇ ਬਹੁਤ ਕਿਹਾ, ਕਹਿੰਦੇ ਬਹੁਤ ਵਧੀਆ ਹੈ ਵੀ ਚਲੋ ਇਹ ਤੇ ਬਣਾਉਣ ਲੱਗ ਗਏ ਤੁਸੀਂ। ਚਲੋ ਅੱਡੋ ਅੱਡ ਸਾਰਿਆਂ ਦੇ ਕਮੈਂਟ ਆਏ, ਪੜ੍ਹੇ ਆਪਾਂ। ਤੇ ਬਾਕੀ ਹੁਣ ਆਪਾਂ ਇਸੇ 'ਚ ਹੀ ਬਣਾਇਆ ਕਰਾਂਗੇ ਡੇਲੀ ਸਬਜ਼ੀ। ਤੇ
ਇੱਕ ਆਹ।
ਹਾਂ, ਸਟੈਂਡ ਜੀ। ਕੱਲ ਭੈਣ ਦਾ ਫੋਨ ਆਇਆ ਇੱਧਰ ਆਪਣੇ ਹਰਿਆਣੇ ਦੀ ਹੈ, ਕੈਥਲ ਕਰਨੀ ਦੇ, ਕਹਿੰਦੇ ਤੁਸੀਂ ਵੀ ਕੁੱਜਾ ਥੱਲੇ ਨਾ ਧਰਿਆ ਕਰੋ, ਟੁੱਟ ਜੂਗਾ। ਤੇ ਆਪਾਂ ਥੱਲੇ ਨਹੀਂ ਧਰਦੇ ਜੀ, ਇਹ ਤੇ ਧਰਦੇ ਹੁੰਦੇ ਸਾਡੇ ਨਾ ਇਹ ਪਤਲੇ ਪਤਲੇ ਵੀ ਐ ਪੱਤਰੀ ਜੀ ਦੇ ਬਣੇ ਹੋਏ ਆ, ਤਾਰ ਜੀ ਦੇ, ਤੇ ਇਹ ਐਂ ਟਿਕ ਜਾਣ ਤੇ ਧਰਦੇ ਹੁੰਦੇ ਆ, ਤੇ ਆਪਾਂ ਥੱਲੇ ਨਹੀਂ ਧਰਦੇ। ਤੇ ਕਈਆਂ ਨੇ ਪੁੱਛਿਆ, ਕਹਿੰਦੇ ਚਾਹ ਕਿਵੇਂ ਬਣੀ ਸੀ ਤੇ ਸਬਜ਼ੀ ਕਿਵੇਂ ਬਣੀ ਸੀ। ਚਾਹ ਤੇ ਸਬਜ਼ੀ ਜੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ। ਸਬਜ਼ੀ ਨਾ ਬੱਲੇ ਬਣੀ ਸੀ, ਵੀ ਕੁੱਕਰ 'ਚ ਥੋੜਾ ਜਿਹਾ ਹੋਰ ਸਵਾਦ ਆਉਂਦਾ, ਇਹਦੇ 'ਚ ਹੋਰ ਵਧੀਆ ਸਵਾਦ, ਬਹੁਤ ਵਧੀਆ ਬਣੀ ਸੀ ਸਬਜ਼ੀ ਤੇ ਸਾਨੂੰ ਤਾਂ ਬਹੁਤ ਵਧੀਆ ਲੱਗੀ। ਬਸ ਆਏ ਆ ਵੀ ਕੁੱਕਰ ਦੇ ਵਿੱਚ ਆਖ ਦਿੰਦੇ ਆ ਜੀ ਸਬਜ਼ੀ ਗਲਦੀ ਆ ਹਨਾ, ਇਹ 'ਚ ਬਣ ਜਾਂਦੀ ਆ, ਕਿਉਂ ਇਹਦੇ ਭਾਫ ਨਿਕਲੀ ਜਾਂਦੀ ਆ ਬਾਹਰ। ਤੇ ਵਧੀਆ ਬਣੀ ਸੀ ਜੀ ਸਬਜ਼ੀ, ਸਵਾਦ। ਹੁਣ ਆਪਾਂ ਬਸ ਇਸੇ 'ਚ ਹੀ ਬਣਾਇਆ ਕਰਾਂਗੇ ਡੇਲੀ। ਚਲੋ ਜੀ, ਫਿਰ ਵੀਡੀਓ ਲੰਮੀ ਹੋ ਜੂਗੀ।
ਹੈ ਮੰਮੀ, ਚਰਚ ਕਦੋਂ ਬਣਾਵਾਂਗੇ ਆਪਾਂ?
ਕੀ?
ਇਹਨੂੰ ਪਕਾਵਾਂਗੇ।
ਕਾਚ?
ਚਰਚ।
ਇਹ ਚੋਰ ਹੈ।
ਉਹ ਨਾ।
ਤੰਦੂਰ ਹੈ ਪੁੱਤ।
ਤੰਦੂਰ ਚ।
ਗਰਮੀ 'ਚ ਪਕਾਵਾਂਗੇ ਜਦੋਂ ਗਰਮੀ ਜੀ ਹੁੰਦੀ ਹੈ, ਜੂਨ ਦਾ ਮਹੀਨਾ ਜਾਂ ਨਹੀਂ ਹੁੰਦਾ।
ਕਿਉਂ, ਠੰਡਾ ਚ ਨਹੀਂ ਪਕਾ ਸਕਦੇ?
ਠੰਡਾ ਚ ਨਹੀਂ, ਗਰਮੀ 'ਚ ਹੀ, ਇਹ ਤਾਂ ਗਰਮੀ 'ਚ ਹੀ ਪਕਾਉਣੇ ਹੁੰਦੇ। ਲਓ ਜੀ, ਜਸ਼ਨ ਨੂੰ ਮਿਲੋ, ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਜਸ਼ਨ ਦੇ ਆਪਣੇ ਦੇ ਪੇਪਰ ਰਹਿ ਗਏ ਦੋ, ਤਿੰਨ, ਤਿੰਨ ਪੇਪਰ ਰਹਿ ਗਏ।
ਤਿੰਨ। ਨਹੀਂ, SST।
English ਦਾ ਰਹਿ ਗਿਆ।
ਹਾਂ, ਤਿੰਨ ਰਹਿ ਗਏ।
ਤਿੰਨ ਰਹਿ ਗਏ। ਪਤਾ ਨਹੀਂ ਜੀ ਜਵਾਕ ਕਿਹੇ ਜਿਹੇ ਨੰਬਰ ਲੈ ਕੇ ਜਾਣੇ। ਚਲੋ ਜੀ, ਫੇਰ ਮਿਲਦੇ ਹਾਂ। ਠੀਕ ਆ, ਨਹੀਂ ਆਉਂਦਾ।
ਇਹ ਮੇਰਾ ਹਲਾਏਂਗੀ ਮੰਮੀ ਤੂੰ।
ਨਹੀਂ ਹਿਲਾਉਂਦੀ। ਲਓ ਜੀ, ਉਹ ਸੀ ਮਖਿਆਲ ਜਸ਼ਨ, ਨੇੜੇ ਹੋ ਕੇ ਦਿਖਾ ਓਏ।
ਮੇਰੇ ਨਾਲ ਲੜ ਜੇ।
ਨਹੀਂ ਲੜਦਾ, ਇਹ ਨੇੜੇ ਹੋਏ ਤਾਂ ਨਹੀਂ ਲੜਦਾ। ਜੇ ਮੱਖੀਆਂ ਉੱਡ ਗਈਆਂ ਨਾ,
ਤੂੰ ਹੀ ਫਸੇਂਗੀ, ਮੈਂ ਤਾਂ ਭੱਜ ਹੀ ਆਉਂਗਾ।
ਐ ਬਣਾ ਦੇਣੀਆਂ।
ਚਾਈਨੀਜ਼ ਲੋਕ।
ਮੋਟੂ ਮੋਟੂ ਬਣ ਜਾਣਗੇ, ਮੋਟੂ ਪਤਲੂ। ਬੱਸ ਆ ਗਈ ਓਏ, ਟਰੱਕ
ਹੁਣ 4 ਵਜੇ ਵਾਲੀ, 5 ਵਾਲੀ ਆਊਗੀ।
ਟੱਪ ਗਿਆ ਤਾਂ।
5 ਵਾਲੀ।
ਮੈਥੋਂ ਤਾਂ ਇੰਨੀਆਂ ਕੁ ਜਾਣਗੀਆਂ।
ਲਓ ਜੀ, ਬਸ ਧਾਰਾਂ ਕੱਢਦੇ ਹੁਣ। ਸ਼ੇਰੂ ਆਪਣਾ ਭੌਂਕੀ ਜਾਂਦਾ ਭੇਡਾਂ ਵਾਲਿਆਂ ਨੂੰ, ਭੇਡਾਂ ਬੱਕਰੀਆਂ ਲਈ ਫਿਰਦੇ ਆ। ਚਲੋ ਜੀ, ਧਾਰਾਂ ਧੂਰਾਂ ਕੱਢਦੇ ਆ ਜਾ ਕੇ, ਐਨੇ ਸਬਜ਼ੀ ਬਣ ਜੂਗੀ ਆਪਣੀ। ਬਹੁਤ ਵਧੀਆ ਸਬਜ਼ੀ ਬਣਦੀ ਹੈ ਭਾਈ, ਬਹੁਤ ਹੀ ਸਵਾਦ ਬਣੀ। ਹੌਲੀ ਹੌਲੀ ਹੋਰ ਲਿਆਵਾਂਗੇ ਆਪਾਂ, ਕੜਾਹੀਆਂ ਕੜੂਹੀਆਂ ਆਉਂਦੀਆਂ ਜਿਹੜੀਆਂ, ਉਹ ਵੀ ਲਿਆਵਾਂਗੇ। ਲਓ ਜੀ, ਸਬਜ਼ੀ ਆਪਣੀ ਬਣ ਗਈ ਤੇ ਸਬਜ਼ੀ ਤਾਂ ਉਹਦੀ ਬਣ ਗਈ ਸੀ 5-10 ਮਿੰਟਾਂ, 10 ਕੁ ਮਿੰਟਾਂ 'ਚ ਬਣ ਗਈ ਵਧੀਆ। ਤੇ ਆਪਾਂ ਧਾਰਾਂ ਧੂਰਾਂ ਕੱਢ ਲਿਆ ਇਹਨੇ। ਲਓ ਜੀ, ਅੱਜ ਛੋਲੀਆ ਬਣਾਇਆ। ਬਾਹਲੀ ਕੱਸ ਕੇ ਨਹੀਂ ਆਏ ਕੜਛੀ ਮਾਰਦੇ, ਕਿਤੇ ਕੁੱਕਰ ਦੇ ਭੁਲੇਖੇ 'ਚ ਇਹਨੂੰ ਭੰਨ ਲਈਏ। ਨਾਲੇ ਆਏ ਆ ਜੇ ਮਾੜਾ ਮੋਟਾ ਮਿੱਟੀ ਮੁੱਟੀ ਝੜ ਗਈ ਵਿੱਚ ਹਨਾ, ਤੇ ਫਿਰ ਕਿਰਕ ਆਊਗੀ ਸਬਜ਼ੀ 'ਚ। ਲਓ ਜੀ, ਇੱਧਰ ਆਪਾਂ ਧਰਤਾ ਦੁੱਧ ਗਰਮ ਤੇ ਮਾੜੀ ਮਾੜੀ ਅੱਗ ਮੱਚੀ ਜਾਂਦੀ ਹੈ। ਛਟੀਆਂ ਮੈਂ ਲਿਆਈ ਤੇ ਮੌਸਮ ਹੋ ਰਿਹਾ ਜੀ ਬਹੁਤ ਜ਼ਿਆਦਾ ਖਰਾਬ। ਮੌਸਮ ਇੰਨਾ ਜ਼ਿਆਦਾ ਖਰਾਬ ਹੋਇਆ ਪਿਆ ਜੀ ਤੇ ਬਾਹਰ ਪੂਰੀ ਬੱਦਲਵਾਈ ਹੋਈ ਪਈ ਹੈ ਤੇ ਉਧਰੋਂ ਗਰਮੈਸ਼ ਹੋਈ ਪਈ ਹੈ ਬਹੁਤ ਹੀ ਜ਼ਿਆਦਾ। ਚਿਪਚਿਪਾ ਜਿਹਾ ਹੋਈ ਜਾਂਦਾ ਹਨਾ ਮੰਮੀ, ਮੂੰਹ ਹੋਰ ਹੀ।
ਹੋਰ ਹੀ ਹੋਇਆ ਪਿਆ ਜਿਵੇਂ ਨਹਾਤੇ ਨਹੀਂ ਹੁੰਦੇ।
ਤੇ ਇੱਕ ਭੈਣ ਦਾ ਆਇਆ ਸੀਗਾ ਜੀ ਕਮੈਂਟ, ਭੈਣ ਦਾ ਨਾਂ ਸੀ ਰਾਜਵਿੰਦਰ ਕੌਰ।
ਉਂਗਲ ਤੇ ਵੱਜ ਗਿਆ ਸੀ।
ਤੇ ਰਾਜਵਿੰਦਰ ਕੌਰ ਇਹ ਦੀਦੀ ਹਾਕਮ ਵਾਲਾ ਪਿੰਡ ਹੈ ਜੀ ਮਾਨਸਾ ਕੋਲੇ। ਤੇ ਦੀਦੀ ਨੇ ਕਿਹਾ ਸੀ, ਕਹਿੰਦੀ ਮੇਰਾ ਨਾਂ ਜ਼ਰੂਰ ਬੋਲਿਓ। ਤੇ ਆਪਾਂ ਤਾਂ ਦੀਦੀ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ, ਆਪਾਂ ਨੂੰ ਇੰਨੇ ਜੋਗਾ ਸਮਝਿਆ ਹਨਾ, ਇੰਨੀ ਆਪਾਂ ਨੂੰ ਇੱਜ਼ਤ ਮਾਨ ਦਿੰਦੇ ਆ ਤੇ ਬਹੁਤ ਹੀ ਚੰਗਾ ਲੱਗਦਾ ਜਦੋਂ ਕੋਈ ਐਂ ਸਮਝਦਾ।
ਕਮੈਂਟਰੀ ਨਵੀਂ ਹੈ ਕਿ।
ਤੇ ਲਓ ਜੀ, ਅੱਜ ਮੰਮੀ ਨਹੀਂ ਮਿਲੇ ਆ, ਮੰਮੀ ਨੂੰ ਬੁਲਾਓ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੱਧ ਤੋਂ ਵੱਧ ਸਪੋਰਟ ਕਰੋ ਸਾਡੇ ਚੈਨਲ ਨੂੰ, ਲਾਈਕ ਤੇ ਕਮੈਂਟ ਕਰੋ।
ਸਹੀ ਹੈ।
ਤੁਹਾਡੀ ਸਪੋਰਟ ਨਾਲ ਹੀ ਵਧਾਂਗੇ ਅਸੀਂ।
ਤੇ ਹੋਰ ਜੀ ਤੁਹਾਡੀ ਸਪੋਰਟ
ਜਿੰਨੇ ਵੀ ਕਰੋਗੇ ਓਨਾ ਅਸੀਂ ਜ਼ਿਆਦਾ ਵਧਾਂਗੇ।
ਹਾਂ,
ਸਾਰਿਆਂ ਨੂੰ ਧੰਨਵਾਦ।
ਤੇ ਬਸ ਜੀ ਮੈਂ ਗੁੰਨਦੀ ਆਟਾ ਤੇ ਮੰਮੀ ਪਾਣੀ ਪਿਆ ਕੇ ਆਉਣਗੇ। ਤੇ ਹਜੇ ਉਹ ਆਈ ਨਹੀਂ ਲਾਈਟ?
ਲਾਈਟ ਨੂੰ ਉਡੀਕੀ ਜਾਂਦੇ ਆ, ਆਈ ਨਹੀਂ। ਮੈਂ ਤਾਂ ਪਤੀਲਾ ਭਰਨਾ ਨਾਲ
ਪਤਾ ਨਹੀਂ ਜੀ ਅੱਜ ਤੱਕ ਕੀ ਲਾਈਟ ਨੂੰ ਹੋਇਆਗਾ, ਬਿੰਦਕ ਪਿੱਛੋਂ ਕੱਟ ਦਿੰਦੇ ਆ, ਫੇਰ ਆ ਜਾਂਦੀ ਆ, ਕੱਟ ਦਿੰਦੇ ਆ।
ਤੜਕੇ ਦਾ ਹੀ। ਹੁਣ ਤੌੜਾ ਭਰ ਲਾਂਗੇ ਪੀਣ ਵਾਲਾ।
ਹਜੇ ਹਰਾ ਕੁਤਰਨ ਵਾਲਾ ਪਿਆ ਜਿਹੜਾ ਹੱਥ ਨੇ ਤੜਕੇ ਪਾਉਣਾ ਤੇ ਫਿਰ ਜਸ਼ਨ ਦੇ ਡੈਡੀ ਨੇ ਨਹਾਉਣਾ ਤੇ ਉਹ
ਹੋਰ ਟੈਂਕੀ ਭਰਨੀ ਸੀ, ਲਾਈ ਸੀ ਮੋਟਰ, ਉਦੋਂ ਲਾਈਟ ਹੈ ਨੀ।
ਹੋਰ ਉਧਰੋਂ ਟੈਂਕੀ ਭਰਨ ਵਾਲੀ, ਸਾਰੀ ਟੈਂਕੀ 'ਚ ਪਾਣੀ ਹੈ ਨਹੀਂ। ਅੱਜ ਪਤਾ ਨਹੀਂ ਕਾਹਤੋਂ ਕੱਟ ਲਾਈ ਜਾਂਦੇ ਇੰਨਾ। ਤੇ ਜਸ਼ਨ ਆਪਣਾ ਖੇਡੀ ਜਾਂਦਾ ਜੀ ਬਾਹਰ।
ਤੜਕੇ ਵੀ ਬਾਲਟੀ ਨਾਲ ਕੱਢ ਕੇ ਪਾਇਆ ਸਾਰਾ ਪਸ਼ੂਆਂ ਨੂੰ।
ਤੇ ਹੋਰ ਤੜਕੇ ਵੀ ਪਾਣੀ ਉਸ ਡੱਗੀ ਚੋਂ ਕੱਢ ਕੱਢ ਪਿਆ ਆ।
ਜਸ਼ਨ।
ਤੇ ਟੀ-ਸ਼ਰਟ ਹੀ ਪਾ ਲਾ ਨਾ ਉਹ।
ਹੋਰ ਗਰਮੀ ਗਰਮੀ ਵਾਲੀ ਹੈ।
ਬਾਹਾਂ ਵਾਲੀ।
ਹੁਣ ਤਾਂ ਪੈਂਦੇ ਨਹੀਂ ਮੋਟੇ।
ਹੋਰ ਗਰਮੀ ਕਿੰਨੀ ਆ।
ਤੜਕੇ ਵੀ ਹੁਣ ਤਾਂ ਜੀ, ਅੱਜ ਤਾਂ ਮੈਂ ਸ਼ਾਲ ਨਹੀਂ ਲਿਆ, ਅੱਗੇ ਤਾਂ ਲੈ ਲੈਂਦੇ ਸੀਗੇ। ਨਾ ਮੰਮੀ ਨੇ ਨਾ ਲਿਆ ਸ਼ਾਲ ਨਾ ਮੈਂ, ਤੇ ਗਰਮੈਸ਼ ਜਿਹੀ ਆਉਂਦੀ ਹੈ ਬੱਲੀ। ਤੇ ਹੋਰ ਹੁਣ ਦੂਜੇ ਕੋਟੀਆਂ ਸਵਾਟਰਾਂ ਸੀ ਜਿਹੜੇ, ਉਹ ਤਾਂ ਸਾਂਭ ਤੇ ਸਾਰੇ।
ਐਤਕੀ ਅਸੀਂ ਪਾਈਆਂ।
ਹਾਂ, ਬਸ ਪਾਏ ਵੀ ਨਾ ਹੋਇਆ ਵਰਗੇ ਆ, ਉਹ ਤਾਂ ਸਾਂਭ ਤੇ ਸਭ ਦੇ ਕੋਟ ਕੂਟ, ਤੇ ਬਸ ਸ਼ਾਲ ਲੈ ਰਹਿ ਗਏ, ਤੇ ਜਾਂ ਡੈਡੀ ਕੰਬਲ ਲੈਂਦੇ ਉਹ ਰਹਿ ਗਿਆ, ਤੇ ਜਸ਼ਨ ਦੇ ਡੈਡੀ ਇੱਕ ਕੰਬਲ ਲੈਂਦੇ ਹੁੰਦੇ ਉਹ ਰਹਿ ਗਿਆ, ਬਸ ਇਹੀ ਰਹਿ ਗਏ ਸਾਰੇ ਸਾਂਭ ਤੇ। ਹੁਣ ਪਤਲੇ ਕੱਢ ਲਏ, ਮੋਟੇ ਲੀੜੇ ਵੀ ਨਹੀਂ ਪੈਂਦੇ, ਉਹ ਵੀ ਸਾਂਭ ਤੇ, ਇੱਕ ਦੋ ਸੂਟ ਤਾਂ ਸਾਂਭ ਤੇ, ਜਿਹੜੇ ਵੀ ਐਂ ਘਾਸੇ 'ਚ ਪਏ ਆ ਕੇਰਾਂ ਉਹ ਰੱਖ ਲਏ। ਤੇ ਹਜੇ ਮੀਂਹ ਦੱਸੀ ਜਾਂਦੇ ਆ, ਕੋਈ ਪਤਾ ਨਹੀਂ ਰੱਬ ਦਾ, ਮੀਂਹ ਦਾ ਪ੍ਰੋਗਰਾਮ ਕਰ ਲੇ, ਫੇਰ ਫੇਰ ਠੰਡ ਕਰ ਲੂਗਾ। ਤੇ ਚਲੋ ਜੀ, ਊਂ ਠੰਡ ਤਾਂ ਕਣਕਾਂ ਵਾਸਤੇ ਚੰਗੀ ਹੈ, ਤੇ ਕੋਈ ਦਾਣਾ ਮੋਟਾ ਹੋਊਗਾ ਹਨਾ ਕਣਕ ਦਾ, ਵਧੀਆ ਝਾੜ ਦੇਊਗੀ ਕਣਕ। ਤੇ ਚਲੋ ਜੀ, ਆਪਾਂ ਮਿਲਦੇ ਆ ਤੁਹਾਨੂੰ ਫੇਰ, ਮੈਂ ਦੁੱਧ ਕੱਢਦਾ, ਫਿਰ ਮੈਂ ਆਟਾ ਗੁੰਨ ਲਾਂ। ਲਾਈਟ ਦਾ ਕੋਈ ਤਸੱਲੀ ਨਹੀਂ। ਅੱਜ ਤਾਂ ਪਾਣੀ ਆਇਆ ਹੈ।
ਆਇਆ
ਪਾਣੀ ਤਾਂ ਹੋਊਗਾ।
ਨਹੀਂ ਤੇ ਫੁੱਟ ਦਾ ਪਾਣੀ ਸੀ ਥੱਲੇ ਚੜ੍ਹ।
ਹੁਣ ਤਾਂ ਵਾਹਵਾ ਹੋਊਗਾ। ਚਲੋ ਜੀ, ਫੇਰ ਮਿਲਦੇ ਆ ਤੁਹਾਨੂੰ। ਜਿਹੜੀਆਂ ਨੇ ਉਹ ਹਾਂ ਚੱਲ ਪਿਆ ਨਾ, ਪਤਾ ਨਹੀਂ ਆਦਾ ਇਹਦੇ ਨਾਲ ਪਾਣੀ ਚਕਾਊਗਾ, ਪਤਾ ਨਹੀਂ ਕਿਵੇਂ ਚਕਾਊਗਾ ਪਾਣੀ।
ਪਾਣੀ ਚ
ਪਤਾ ਨਹੀਂ ਕਿੱਥੇ ਲਾਊਗਾ, ਪਾਣੀ ਚਕਾਊਗਾ ਇਹਦਾ ਇਹਦੇ ਨਾਲ।
ਚੁਕਾਊਂਗਾ।
ਮੋਟਰ ਬਣਾਏ।
ਲਓ ਜੀ, ਆਪਾਂ ਲੱਗ ਗਏ ਦੁੱਧ ਵਾਲਾ ਕੰਮ।
ਚੱਲ ਪਏ ਸੀ।
ਤੇ ਬਸ ਆਟਾ ਛਾਣੂੰਗੀ ਮੈਂ, ਦੁੱਧ ਕੱਢਦੇ ਕੱਢਦੇ ਮਿੱਠਾ ਪਾ ਕੇ ਰੱਖ ਦੂੰ, ਕੱਢ ਜੂਗਾ ਵਧੀਆ, ਫਿਰ ਆਪਾਂ
ਇਹ ਮੈਂ ਛੱਡ ਕੇ ਉਹਨਾਂ ਮੈਂ ਕਿਹਾ ਲੈ ਜਾ।
ਆਟਾ ਗੁੰਨ।
ਇਹਨੂੰ ਸਮਝ ਨਹੀਂ, ਮੈਂ ਤਾਂ ਇਹ ਆ ਗਿਆ, ਮੈਂ ਕੋਲ ਮੈਂ ਕਿਸੇ ਨੂੰ ਪਤਾ ਹੈ। ਇਹ ਤਾਂ ਮੈਂ ਹੀ ਚਲਾ ਸਕਦੀ ਇਸ ਹੈ ਆ, ਤਾਂ ਮੈਂ ਹੀ ਚਲਾ ਲਿਆ।
ਪਰਸੋਂ ਤੱਕ ਪੂਰੀਆਂ ਬਾਬੇ ਦੀ।
ਬਾਬੇ ਦਾ ਨਾ ਕਿਹਨੇ ਕਰਾਇਆ?
ਹੈਂ?
ਕਿਹਨੇ ਕਰਾਇਆ?
ਅੱਛਾ ਕਿ
ਪਤਾ ਉੱਤੇ ਨਾ ਕੌੜੀ ਹੋਵੇ।
ਬਾਬਾ।
ਕਿਉਂ, ਉੱਥੇ ਵੀ ਜਾਣਾ ਹੀ ਹੈ। ਇੱਥੇ ਕੌਣ ਸੰਭਾਲੂਗਾ? ਇੱਥੇ ਮੈਂ ਕਿਹਾ ਸੰਭਾਲੂਗਾ ਬਲੌੜਾ।
ਚਲੋ ਜੀ, ਆਟਾ ਗੁੰਨ ਲਈਏ ਤੇ ਮਿੱਠਾ ਮੁੱਠਾ ਪਾ ਦਈਏ, ਕੱਢ ਜੂਗਾ ਦੁੱਧ।
ਪਤਾ ਨੀ ਕਿਹਨੇ ਕਰਾਇਆ ਤਾਂ ਮੈਂ ਲੱਡੂ ਭੁੱਲ ਗਿਆ ਮੈਂ, ਯਾਦ ਸੀ ਉਹਨਾਂ ਨੂੰ।
ਹੂੰ।
ਲੱਡੂ ਲਿਆਉਣੇ ਭੁੱਲ ਗਿਆ।
ਹੁਣ ਤਾਂ ਲਿਆਉਂਦਾ ਹੀ ਨਹੀਂ, ਤੂੰ ਜਾਂਦਾ ਹੀ ਨਹੀਂ, ਮੈਨੂੰ ਲੱਗਦਾ ਜਾਣੂ ਹਟ ਗਿਆ।
ਕੌਣ?
ਤੂੰ।
ਗਿਆ ਸੀ ਅੱਜ।
ਲੱਡੂ ਤਾਂ ਲਿਆਉਣੇ ਸੀ ਡੈਡੀ।
ਹੋਰ ਹੁਣ ਤਾਂ ਲੱਡੂ ਹੁਣ ਬੰਦ ਹੀ ਹੋ ਗਏ ਆਪਣੇ ਤਾਂ, ਐਡੇ ਸੋਹਣੇ ਵਧੀਆ ਆਉਂਦੇ ਸੀ।
ਦੁਪਹਿਰੇ ਜੇ ਹੁਣ ਐਂ ਚਾਹ ਨਾ ਖਾ ਲੇ ਬੰਦਾ, ਜੀ ਜਾ ਕਰਦਾ, ਹੁਣ ਦਿਨ ਵੱਡੇ ਹੋ ਗਏ, ਭੁੱਖ ਜੀ ਲੱਗਦੀ ਹੈ।
ਹੋਰ
ਉਹ ਮੈਂ ਆਉਣ ਵੇਲੇ ਭੁੱਲ ਗਿਆ।
ਹੁਣ ਤਾਂ ਮੈਨੂੰ ਲੱਗਦਾ 2 ਮਹੀਨੇ ਕਿ 3 ਹੋ ਗਏ ਆਪਣੇ ਲੱਡੂ ਆਏ ਨਹੀਂ, ਸਾਰਾ ਸਿਆਲ ਹੀ ਗਿਆ।
ਯਾਰ।
ਤੇ ਹੋਰ ਕਰਾਂ ਜੇ ਤਾਂ ਬੋੜੇ ਲਿਆਉਂਦੇ, ਡੱਬੇ ਚ ਡੱਬਾ ਚੜ ਜਾਂਦਾ ਸੀ ਫਰਿੱਜ 'ਚ,
ਹੋਰ
ਲੱਡੂ ਹੀ ਲੱਡੂ ਹੋ ਜਾਂਦੇ ਸੀਗੇ। ਲਓ ਜੀ, ਬਸ ਆਪਾਂ ਸਾਂਭ ਲਈਏ ਦੁੱਧ। ਤੇ ਹੁਣ ਤਾਂ ਬਸ ਮੰਮੀ ਹੁਣ ਤਾਂ ਥੋੜੇ ਦਿਨ ਹੀ ਆ ਹਨਾ, ਫਿਰ ਆ ਨਾ ਧਰਿਆ ਕਰਾਂ।
ਮੈਂ ਤਾਂ ਜੀ ਬੋਰੀ ਕੱਢਣੀ ਨਾ ਕੱਢਦੇ ਤਾਂ ਕੱਲੇ ਕੰਬਲ ਨਹੀਂ ਜੰਮ ਜੂਗਾ।
ਹੋਰ ਹੁਣ ਤਾਂ ਗਰਮੈਸ਼ ਹੋ ਗਈ, ਉਹ ਤਾਂ ਦੁੱਧ ਜਮਾ ਠਰ ਗਿਆ, ਬਾਹਲਾ ਗਰਮ ਹੈ ਨਹੀਂ ਤੇ ਵਧੀਆ ਜੰਮ ਜਾਂਦਾ। ਹਜੇ ਤੱਕ ਤਾਂ ਕੋਈ ਆਏ ਨਹੀਂ ਵੀ ਖੱਟੀ ਖੁੱਟੀ ਦਹੀਂ ਨਹੀਂ ਹੁੰਦੀ, ਵਧੀਆ ਜੰਮ ਜਾਂਦਾ। ਲਓ ਜੀ, ਬਸ ਆਪਾਂ ਲਾ ਦਈਏ ਰੋਟੀ। ਟਾਈਮ ਹੋ ਗਿਆ ਭਾਈ 6:45 ਦਾ ਤੇ ਮੰਮੀ ਨੇ ਮਚਾ ਲਈ ਜੀ ਅੱਗ। ਲਾਈਟ ਲਾਵਾਂਗੇ ਨਾ।
ਹਜੇ ਤਾਂ ਪਈ ਗਰਮਾਇਸ਼ ਹੀ ਹੋ ਗਈ। ਦੂਜੀ ਸੁਣੋ ਝਾੜ ਝਾੜ ਲਾ।
ਲਓ ਜੀ, ਰੋਟੀ ਪਕਾ ਲਈਏ, ਨਾਲ ਦੀ ਨਾਲ ਖਾ ਲੈਣਗੇ। ਤੂੰ ਕਿਹਦੇ ਨਾਲ ਖਾਏਂਗਾ ਪੁੱਤ?
ਕਰ ਲਾ, ਮੇਰੇ ਪੈਰ 'ਚ ਉਹ ਸੁੱਟਤੀ ਆ ਸ਼ੱਕਰੀਆਂ, ਦੁਬਾਰਾ ਸੇ ਧੋ ਕੇ ਆਉਂਗਾ।
ਮੈਂ ਤਾਂ ਮੈਂ ਮੇਰੇ ਕੀ ਸਾਰੇ
ਜਿਸ ਤਰ੍ਹਾਂ ਨਹਾ ਕੇ ਆਇਆ ਜੀ, ਹੁਣ ਇਹਦਾ ਗਿੱਲੇ ਸੀਗੇ ਪੈਰ ਤੇ, ਮੇਰੇ ਆਦਾ ਪੈਰ ਤੇ ਪੱਤਰੀ ਸੁੱਟਤੀ ਨਾ, ਫਿਰ ਕੀ ਹੁੰਦਾ ਹੈ?
ਅਲਕਤ ਹੁੰਦੀ ਹੈ।
ਝਾੜੇ।
ਅਲਕਦਾ ਹੁੰਦਾ। ਗਰਮੈਸ਼ ਹੋ ਗਈ ਭਾਈ ਅੱਜ ਤਾਂ ਬਹੁਤ ਜ਼ਿਆਦਾ ਗਰਮੈਸ਼।
ਮੇਰੇ ਨਾਲ ਤੇ ਬਾਹਲਾ ਧੱਕਾ ਕਰਦੇ ਹੋ ਤੁਸੀਂ।
ਕਿਵੇਂ ਧੱਕਾ ਕਰਦੇ? ਧੱਕਾ ਕਰਦੇ, ਪੱਤਰੀ ਪਾਤੀ ਪੈਰ ਤੇ ਤਾਂ ਸਹੀ ਹੈ। ਲਓ ਜੀ, ਬਸ ਪਕਾ ਲਈਏ ਜੀ ਰੋਟੀ ਤੇ ਇਸ ਤੋਂ ਬਾਅਦ ਫਿਰ ਵੀਡੀਓ ਐਡਿਟ ਕਰਾਂਗੇ, ਥੋੜੇ ਥੋੜੇ ਲੱਗ ਜੂਗਾ ਟਾਈਮ। ਤੇ ਬਾਕੀ ਜੀ ਪਲੀਜ਼ ਕੱਲਾ ਵਿਊ ਦੇ ਕੇ ਨਾ ਜਾਇਓ, ਜਿਹੜੇ ਨਵੇਂ ਆਉਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਰਿਕੁਐਸਟ ਆ ਤੁਹਾਨੂੰ ਸਾਰਿਆਂ ਨੂੰ। ਤੇ ਜਿਹੜੇ ਨਵੇਂ ਆਏ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਆਪਣੇ ਨੂੰ ਪਹਿਲਾਂ ਤੋਂ ਜੁੜੇ ਹੋਏ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਫਿਰ ਹਨੇਰਾ ਹੋ ਜੂਗਾ, ਨਾਲੇ ਆਪਣੀ ਵੀਡੀਓ ਵੀ ਨਹੀਂ ਟਾਈਮ ਨਾਲ ਤੇ ਆਉਣੀ ਹਨਾ, ਫਿਰ ਹੌਲੀ ਹੌਲੀ ਅਪਲੋਡ ਹੋਊਗੀ। ਤੇ ਵੀਡੀਓ ਫੁੱਲ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।